ਆਹ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦ ਛੇ ਮੋਟਰਸਾਈਕਲ ਚੋਰੀ ਕਰਨੇ ਵਾਲਾ ਚੋਰ ਗੁਰਸੇਵਕ ਦੀ ਗ੍ਰਿਫਤਾਰੀ ਹੋਈ, ਨਾਲ ਦੇ ਨਾਲ ਜਿਹੜੀ ਛੇ ਮੋਟਰਸਾਈਕਲ ਹੈ ਉਹ ਵੀ ਬਰਾਮਦ ਹੋਈ ਹੈ। ਮਾਲਿਕੋਂ ਦੀ ਪਛਾਣ ਕੀਤੀ ਗਈ ਹੈ ਤੇ ਉਹਨਾਂ ਨਾਲ ਵੀ ਰਾਬਤਾ ਕਰਕੇ ਉਹਨੂੰ ਜਿਹੜੀ ਹੈਗੀ ਮੋਟਰਸਾਈਕਲ ਉਹ ਐਜ਼ ਪਰ ਲਾਅ ਉਹਨੂੰ ਸੌਂਪੀ ਜਾਊਗੀ। ਅੱਗੇ ਵੀ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਚੋਰਾਂ ਤੇ ਲੁੱਟ-ਖੋਹ ਕਰਨ ਵਾਲੇ ਗਿਰੋਹਾਂ ਦੇ ਖਿਲਾਫ ਜਾਰੀ ਰਹੇਗੀ।
ਸਤਿ ਸ਼੍ਰੀ ਅਕਾਲ ਜੀ, Punjab Aab Tak ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗਾ talwandi bhai ਥਾਣੇ ਵਿਖੇ, ਜਿੱਥੇ ਕਿ ਇੱਕ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਸਫਲਤਾ ਕੀ ਮਿਲੀ ਹੈ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ talwandi bhai ਐਸਐਚਓ ਚਰਨ ਸਿੰਘ ਉਹਨਾਂ ਨੇ ਅ, ਵੱਖ-ਵੱਖ ਨਾਕਿਆਂ ਦੌਰਾਨ ਜਿਹੜੇ ਛੇ ਮੋਟਰਸਾਈਕਲ ਚੋਰੀ ਦੇ ਜਿਹੜੇ ਫੜੇ ਆ। ਅ, ਮੈਂ ਆਪਣੇ ਸਹਿਯੋਗੀ ਸਾਥੀ ਨੂੰ ਕਹੂੰਗਾ ਕਿ ਮੋਟਰਸਾਈਕਲ ਦਿਖਾਏ ਜਾਣ। ਅ, ਜਿਹੜੇ ਅ, ਬਿਨਾਂ ਨੰਬਰ ਪਲੇਟਾਂ ਤੋਂ ਜਿਹੜੇ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੀ ਚੋਰੀ ਦੀ ਘਟਨਾਏਂ ਹੋ ਰਹੀ ਹੈ ਉਹਨੂੰ ਰੋਕਣ ਲਈ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਜਾਏ ਤੇ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸੀਏਡਬਲਯੂਸੀ ਪ੍ਰਦੀਪ ਜੀ ਦੇ ਰਹਿਨੁਮਾਈ ਹੇਠ talwandi bhai ਜੀ ਦੇ ਲੀਡਰਸ਼ਿਪ ਵਿੱਚ ਹੋਇਆ ਸੀ। ਆਹ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦ ਛੇ ਮੋਟਰਸਾਈਕਲ ਚੋਰੀ ਕਰਨੇ ਵਾਲਾ ਚੋਰ ਗੁਰਸੇਵਕ ਦੀ ਗ੍ਰਿਫਤਾਰੀ ਹੋਈ, ਨਾਲ ਦੇ ਨਾਲ ਜਿਹੜੀ ਛੇ ਮੋਟਰਸਾਈਕਲ ਹੈ ਉਹ ਵੀ ਬਰਾਮਦ ਹੋਈ ਹੈ। ਪੁੱਛਗਿੱਛ ਵਿੱਚ ਇਹਨੇ ਮੰਨਿਆ ਹੈ ਕਿ ਇਹ ਮੋਟਰਸਾਈਕਲ ਹੈ ਮੋਗਾ, ਫਰੀਦਕੋਟ ਤੇ ਫਿਰੋਜ਼ਪੁਰ ਜ਼ਿਲ੍ਹਾ ਤੋਂ ਵੱਖ-ਵੱਖ ਥਾਵਾਂ ਤੋਂ ਇਹ ਚੋਰੀ ਕਰਕੇ ਲਾਇਆ ਸੀ। ਮੋਟਰਸਾਈਕਲ ਦੇ ਚੇਸਿਸ ਨੰਬਰ ਤੇ ਇੰਜਨ ਨੰਬਰ ਦਾ ਯੂਜ਼ ਕਰਦੇ ਹੋਏ ਮਾਲਿਕੋਂ ਦੀ ਪਛਾਣ ਕੀਤੀ ਗਈ ਹੈ ਤੇ ਉਹਨਾਂ ਨਾਲ ਵੀ ਰਾਬਤਾ ਕਰਕੇ ਉਹਨੂੰ ਜਿਹੜੀ ਹੈਗੀ ਮੋਟਰਸਾਈਕਲ ਉਹ ਐਜ਼ ਪਰ ਲਾਅ ਉਹਨੂੰ ਸੌਂਪੀ ਜਾਊਗੀ। ਅੱਗੇ ਵੀ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਚੋਰਾਂ ਤੇ ਲੁੱਟ-ਖੋਹ ਕਰਨ ਵਾਲੇ ਗਿਰੋਹਾਂ ਦੇ ਖਿਲਾਫ ਜਾਰੀ ਰਹੇਗੀ। ਧੰਨਵਾਦ ਜੀ। ਆਹ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦ ਛੇ ਮੋਟਰਸਾਈਕਲ ਚੋਰੀ ਕਰਨੇ ਵਾਲਾ ਚੋਰ ਗੁਰਸੇਵਕ ਦੀ ਗ੍ਰਿਫਤਾਰੀ ਹੋਈ, ਨਾਲ ਦੇ ਨਾਲ ਜਿਹੜੀ ਛੇ ਮੋਟਰਸਾਈਕਲ ਹੈ ਉਹ ਵੀ ਬਰਾਮਦ ਹੋਈ ਹੈ। ਮਾਲਿਕੋਂ ਦੀ ਪਛਾਣ ਕੀਤੀ ਗਈ ਹੈ ਤੇ ਉਹਨਾਂ ਨਾਲ ਵੀ ਰਾਬਤਾ ਕਰਕੇ ਉਹਨੂੰ ਜਿਹੜੀ ਹੈਗੀ ਮੋਟਰਸਾਈਕਲ ਉਹ ਐਜ਼ ਪਰ ਲਾਅ ਉਹਨੂੰ ਸੌਂਪੀ ਜਾਊਗੀ। ਅੱਗੇ ਵੀ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਚੋਰਾਂ ਤੇ ਲੁੱਟ-ਖੋਹ ਕਰਨ ਵਾਲੇ ਗਿਰੋਹਾਂ ਦੇ ਖਿਲਾਫ ਜਾਰੀ ਰਹੇਗੀ।
ਸਤਿ ਸ਼੍ਰੀ ਅਕਾਲ ਜੀ, Punjab Aab Tak ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗਾ talwandi bhai ਥਾਣੇ ਵਿਖੇ, ਜਿੱਥੇ ਕਿ ਇੱਕ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਸਫਲਤਾ ਕੀ ਮਿਲੀ ਹੈ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ talwandi bhai ਐਸਐਚਓ ਚਰਨ ਸਿੰਘ ਉਹਨਾਂ ਨੇ ਅ, ਵੱਖ-ਵੱਖ ਨਾਕਿਆਂ ਦੌਰਾਨ ਜਿਹੜੇ ਛੇ ਮੋਟਰਸਾਈਕਲ ਚੋਰੀ ਦੇ ਜਿਹੜੇ ਫੜੇ ਆ। ਅ, ਮੈਂ ਆਪਣੇ ਸਹਿਯੋਗੀ ਸਾਥੀ ਨੂੰ ਕਹੂੰਗਾ ਕਿ ਮੋਟਰਸਾਈਕਲ ਦਿਖਾਏ ਜਾਣ। ਅ, ਜਿਹੜੇ ਅ, ਬਿਨਾਂ ਨੰਬਰ ਪਲੇਟਾਂ ਤੋਂ ਜਿਹੜੇ ਮੋਟਰਸਾਈਕਲ ਤੁਸੀਂ ਦੇਖ ਸਕਦੇ ਹੋ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਮਿਸ ਸੌਮਿਆ ਮਿਸ਼ਰਾ ਜੀ ਵੱਲੋਂ ਨਿਰਦੇਸ਼ ਸੀਗੇ ਕਿ ਜਿਹੜੀ ਚੋਰੀ ਦੀ ਘਟਨਾਏਂ ਹੋ ਰਹੀ ਹੈ, ਉਹਨੂੰ ਰੋਕਣ ਲਈ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਜਾਏ, ਤੇ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਸੀਏਡਬਲਯੂਸੀ ਪ੍ਰਦੀਪ ਜੀ ਦੇ ਰਹਿਨੁਮਾਈ ਹੇਠ talwandi bhai ਜੀ ਦੇ ਲੀਡਰਸ਼ਿਪ ਵਿੱਚ ਹੋਇਆ ਸੀ। ਆਹ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦ ਛੇ ਮੋਟਰਸਾਈਕਲ ਚੋਰੀ ਕਰਨੇ ਵਾਲਾ ਚੋਰ ਗੁਰਸੇਵਕ ਦੀ ਗ੍ਰਿਫਤਾਰੀ ਹੋਈ, ਨਾਲ ਦੇ ਨਾਲ ਜਿਹੜੀ ਛੇ ਮੋਟਰਸਾਈਕਲ ਹੈ ਉਹ ਵੀ ਬਰਾਮਦ ਹੋਈ ਹੈ। ਪੁੱਛਗਿੱਛ ਵਿੱਚ ਇਹਨੇ ਮੰਨਿਆ ਹੈ ਕਿ ਇਹ ਮੋਟਰਸਾਈਕਲ ਹੈ ਮੋਗਾ, ਫਰੀਦਕੋਟ ਤੇ ਫਿਰੋਜ਼ਪੁਰ ਜ਼ਿਲ੍ਹਾ ਤੋਂ ਵੱਖ-ਵੱਖ ਥਾਵਾਂ ਤੋਂ ਇਹ ਚੋਰੀ ਕਰਕੇ ਲਾਇਆ ਸੀ। ਮੋਟਰਸਾਈਕਲ ਦੇ ਚੇਸਿਸ ਨੰਬਰ ਤੇ ਇੰਜਨ ਨੰਬਰ ਦਾ ਯੂਜ਼ ਕਰਦੇ ਹੋਏ ਮਾਲਿਕੋਂ ਦੀ ਪਛਾਣ ਕੀਤੀ ਗਈ ਹੈ ਤੇ ਉਹਨਾਂ ਨਾਲ ਵੀ ਰਾਬਤਾ ਕਰਕੇ ਉਹਨੂੰ ਜਿਹੜੀ ਹੈਗੀ ਮੋਟਰਸਾਈਕਲ ਉਹ ਐਜ਼ ਪਰ ਲਾਅ ਉਹਨੂੰ ਸੌਂਪੀ ਜਾਊਗੀ। ਅੱਗੇ ਵੀ ਇਸ ਪ੍ਰਕਾਰ ਦੀ ਜਿਹੜੀ ਕਾਰਵਾਈ ਹੈ ਚੋਰਾਂ ਤੇ ਲੁੱਟ ਖੋਹ ਕਰਨ ਵਾਲੇ ਗਿਰੋਹਾਂ ਦੇ ਖਿਲਾਫ ਜਾਰੀ ਰਹੇਗੀ। ਧੰਨਵਾਦ ਜੀ।